ਲੋਕ ਮਹਲਾ ਪਹਿਲਾ ਭੈ ਵਿੱਚ ਪਵਨ ਹੈ ਸਦਵਾਉ ਭੈ ਵਿੱਚ ਚੱਲੇ ਲਖ ਦਰਿਆਉ ਭੈ ਵਿੱਚ ਅਗਨ ਕਢੇਵੇ ਗਾਰ ਭੈ ਵਿੱਚ ਧਰਤੀ ਦੱਬੀ ਭਾਰ ਭੈ ਵਿੱਚ ਇੰਦ ਫਿਰੇ ਸਿਰ ਭਾਰ ਭੈ ਵਿੱਚ ਰਾਜਾ ਧਰਮ ਦੁਆਰ ਭੈ ਵਿੱਚ ਸੂਰਜੇ ਭੈ ਚ ਚੰਨ ਕੋਹ ਕਰੋਣੀ ਚਲਤ ਨ ਅੰਤ ਭੈ ਵਿੱਚ ਸਿੱਧ ਬੁੱਧ ਸੁਰਨਾਥ ਭੈ ਵਿੱਚ ਆ ਡਾਣੇ ਆਕਾਸ਼ ਭੈ ਵਿੱਚ ਜੋ ਦੇ ਮਹਾਬਲ ਸੂਰ ਭੈ ਵਿੱਚ ਆਵੇ ਜਾਵੇ ਪੂਰਮ ਸਦਨਿ ਆਉ ਭਉ ਲਖਿਆ ਸਿਰ ਲੇਖ ਨਾਮਿਕ ਨਿਰਭਉ ਨਿਰੰਕਾਰ ਸਚੁ ਏਕ ਆਸਾ ਦੀਵਾਰ ਦਾ ਇਹ ਪਾਵਨ ਪਵਿੱਤਰ ਸ਼ਲੋਕ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚੌਥੀ ਪੌੜੀ ਦੇ ਨਾਲ ਜੋੜਿਆ ਹੈ जिस विच सतगुरु देव जी महाराज ने यह फरमान किया है कि भय मनुख की एक लोड़ है भय प्रभु दी एक देन है मनुख जिस भय में पैदा करता है वो एक रोग है ईश्वर जो एक भय देता है वो सुरक्षा है मनुख ਜਿਸ ਭੈ ਨੂੰ ਪੈਦਾ ਕਰਦਾ ਹੈ ਉਹ ਪੀੜਾ ਹੈ ਉਹ ਬੋਝ ਹੈ ਉਹ ਤਣਾਅ ਹੈ ਪਰ ਈਸ਼ਵਰ ਜਿਸ ਭੈ ਨੂੰ ਦੇਂਦਾ ਹੈ ਉਹ ਪਰਫੁੱਲਤਾ ਹੈ ਖੇੜਾ ਹੈ ਖੁਸ਼ੀ ਹੈ ਜਿੱਥੇ ਮਨੁੱਖ ਦਾ ਪੈਦਾ ਕੀਤਾ ਹੋਇਆ ਸੰਨ ਇਜਾਜ਼ ਕੀਤਾ ਹੋਇਆ ਭੈ ਹਿਰਦੇ ਨੂੰ ਮੈਲਾ ਕਰਦਾ ਹੈ ਉਥੇ ਪ੍ਰਭੂ ਦਾ ਭੈ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ ਭੈ ਪਈਏ ਤਨਖੀਣ ਹੋਏ ਲੋਭ ਰਤ ਵਿੱਚੋਂ ਜਾਏ ਜਿਉਂ ਬੈ ਸੰਤ੍ਰधात ਸੁਧ ਹੋਏ ਤਿਉਹ ਹਰ ਕਾ ਭਉ ਦੁਰਮਤ ਮੈਲ ਦਵਾਏ ਪ੍ਰਭੂ ਦਾ ਭੈ ਅਕਾਲ ਪੁਰਖ ਦਾ ਭੈ ਮਨੁਖ ਦੀ ਤਮਾਮ ਦੁਰਮਤੀ ਨੂੰ ਸਾੜ ਦਿੰਦਾ ਹੈ ਮਨੁਖ ਦੇ ਤਮਾਮ ਮਾੜੇ ਵਿਚਾਰਾਂ ਨੂੰ ਛੇਨ ਕਰ ਦਿੰਦਾ ਹੈ ਖਤਮ ਕਰ ਦਿੰਦਾ ਹੈ ਇਸ ਵਾਸਤੇ ਭੈ ਮਨੁਖ ਦੀ ਇਕ ਲੋੜ ਹੈ ਭੈ ਨਾਲ ਹੀ ਵਸਤੂ ਦੀ ਤੇ ਹਸਤੀ ਦੀ ਹੁੰਦ ਹੈ ਕਿ ਈਸ਼ਵਰੀ ਭੈ ਇੱਕ ਪਾਸੇ ਕਰ ਦਈਏ ਮਨੁੱਖ ਦੀਆਂ ਖੁਸ਼ੀਆਂ ਮਨੁੱਖ ਦਾ ਆਨੰਦ ਮਨੁੱਖ ਦਾ ਖੇੜਾ ਸਾਰਾ ਨਸ਼ਟ ਹੋ ਜਾਏਗਾ ਭੈ ਵਿੱਚ ਪਾਵਨ ਹੈ ਸਦਵਾਉ ਹੁਣ ਸਤਗੁਰੂ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਨੇ ਕਿ ਜਿੱਥੇ ਪ੍ਰਮਾਤਮਾ ਵਿਆਪਕ ਹੈ ਉਸ ਦਾ ਭੈ ਵੀ ਵਿਆਪਕ ਹੈ ਔਰ ਉਸ ਦੇ ਭੈ ਦੇ ਚ ਸਾਰੇ ਇਹ ਭੈ ਸੂਖਸ਼ਮ ਰੂਪ ਦੇ ਚ ਅਸਥੂਲ ਰੂਪ ਦੇ ਚ ਸਾਰੇ ਕਬੂਲਦੇ ਨੇ ਔਰ ਸਾਰੇ ਭੈ ਦੇ ਵਿੱਚ ਨੇ ਤੇ ਸਾਰਿਆਂ ਨੂੰ ਭੈ ਤੋਂ ਬਾਹਰ ਕੱਢਣਾ ਬਹੁਤ ਔਖੀ ਗੱਲ ਹੈ ਸਤਿਗੁਰੂ ਦੇਵ ਜੀ ਮਹਾਰਾਜ ਮਾਨ ਕਰਦੇ ਨੇ ਇਹ ਈ ਪਵਣ ਹੈ ਜੋ ਹਰ ਵਕ ਚੱਲ ਰਹੀ ਹੈ ਵਗ ਰਹੀ ਹੈ ਪ੍ਰਭੂ ਦੇ ਭੈ ਵਿੱਚ ਇਹ ਆਪ ਮਹਾਰੇ ਨਹੀਂ ਵਗ ਰਹੀ ਇਹਨੂੰ ਵਗਾਣ ਵਾਲਾ ਕੋਈ ਹੈ ਇਹਨੂੰ ਚਲਾਣ ਵਾਲਾ ਕੋਈ ਹੈ ਅਗਰ ਇਹ ਆਪ ਮਾਰੇ ਹੋਵੇ ਤਾਂ ਪਵਨ ਤੋਂ ਵੀ ਬੁਥੇਲੀਆਂ ਬਰਬਾਦੀਆਂ ਹੋ ਸਕਦੀਆਂ ਨੇ ਤਬਾਈਆਂ ਹੋ ਸਕਦੀਆਂ ਨੇ ਅਸੀਂ ਕਦੀ ਕਦੀ ਦੇਖਦੇ ਹਾਂ ਕਿ ਈਸ਼ਵਰ ਕਦੀ ਕਦੀ ਪਵਨ ਨੂੰ بےਮੁਹਾਰਾ ਕਰ ਦਿੰਦਾ ਹੈ ਤੇ ਜੈਸੇ ਪਵਨ ਨੂੰ بےਮੁਹਾਰਾ ਕਰਦਾ ਹੈ ਪਵਨ ਤੂਫਾਨ ਦੀ ਸ਼ਕਲ اختیار ਕਰ अनेका ਤਬਾਈਆਂ ਨੂੰ ਜਨਮ ਦਿੰਦੀ ਹੈ ਅਨੇਕਾਂ ਬਰਬਾਦੀਆਂ ਨੂੰ ਜਨਮ ਦਿੰਦੀ ਹੈ ਸੋ ਸਹਿਬ ਕਹਿੰਦੇ ਨੇ ਇਹ ਭੈ ਦੇ ਵਿੱਚ ਵਗ ਰਹੀਏ ਚੱਲ ਰਹੀਏ ਭੈ ਵਿੱਚ ਚੱਲੇ ਲੱਖ ਦਰਿਆ ਪ੍ਰithvi ਦੇ ਉੱਤੇ ਇਹ ਜੋ ਲੱਖਾਂ ਨਦੀ ਨਾਲੇ ਦਰਿਆ ਚੱਲ ਰਹੇ ਨੇ ਸਤਿਗੁਰ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਸਾਰੇ ਦੇ ਸਾਰੇ ਪ੍ਰਭੂ ਭੈ ਦੇ ਵਿੱਚ ਚੱਲ ਰਹੇ ਨੇ ਬਾਬੇ ਫਰੀਦ ਦੀ ਜ਼ਿੰਦਗੀ ਦੀ ਇੱਕ ਗਾਥਾ ਹੈ ਜੋ ਉਹਨਾਂ ਦੇ ਸ਼ਲੋਕ ਦੇ ਵਿੱਚ ਬਕਾਇਦਾ ਅੰਕਤ ਹੈ ਗੁਰੂ ਅਨਸਾਪ ਜੀ ਮਹਾਰਾਜ ਦੇ ਵਿੱਚ ਕਿ ਦਰਿਆ ਸਿੰਧ ਇੱਕ ਦਫਾ ਤੋਯਾਨੀ ਤੇ ਆਇਆ ਪੂਰੇ ਹੜ ਤੇ ਆਇਆ ਤੇ ਉਹਨੇ ਸ਼ਰਨ ਢਾਲਾਣੀ ਸ਼ੁਰੂ ਕਰ ਦਿੱਤੀ ਬਾਬੇ ਫਰੀਦ ਦਾ ਵੀ ਅਸਥਾਨ ਦਰਿਆ ਸਿੰਧ ਦੇ ਕਿਨਾਰੇ ਸਾਰੇ ਕਸਬੇ ਵਾਸੀ ਆ ਕੇ ਫਰਿਆਦ ਕਰਦੇ ਨੇ ਬਾਬੇ ਫਰੀਦ ਨੂੰ ਕਿ ਜਿਸ ਢੰਗ ਨਾਲ ਇਹ ਦਰਿਆ ਚੜਿਆ ਹੈ ਕਿ ਜਿਸ ਢੰਗ ਨਾਲ ਇਸ ਨੇ ਢਾਲ ਆਈਏ ਇਸ ਢੰਗ ਨਾਲ ਤੇ ਸਾਡਾ ਸ਼ਹਿਰ ਬਚਣਾ ਬੜੀ ਔਖੀ ਗੱਲ ਹੈ ਤੇ ਤੁਹਾਡਾ ਡੇਰਾ ਵੀ ਬਚਣਾ ਬਹੁਤ ਔਖੀ ਗੱਲ ਹੈ ਬਾਬਾ ਫਰੀਦ ਦਰਿਆ ਸਿੰਧ ਦੇ ਕੰਢੇ ਆ ਕੇ ਖੜੇ ਹੋਏ ਉਹਦੀਆਂ ਉਛਲਦੀਆਂ ਗਲ ਲਹਿਰਾਂ ਨੂੰ ਵੇਖਦੇ ਨੇ ਉਹ ਹੜ ਤੇ ਆਇਆ ਬੇਮੁਹਾਰੇ ਐ ਐਸਾ ਆਪ ਨੂੰ ਪ੍ਰਤੀਤ ਹੋਇਆ ਹੈ ਤਾਂ ਆਪ ਕਹਿੰਦੇ ਨੇ ਫਰੀਦਾ ਕੰਦੀ ਵਹਿ ਨਾ ਢਾਏ ਤੂੰ ਵੀ ਲੇਖਾ ਦੇਣਾ ਐ ਦਰਿਆ ਕਿ ਕਿਨਾਰੇ ਨਾ ਨਾ ਤਬਾਈਆਂ ਨਾ ਲਿਆ ਬਰਬਾਦੀਆਂ ਨੂੰ ਜਨਮ ਨਾ ਦੇ ਤੈਨੂੰ ਵੀ ਲੇਖਾ ਦੇਣਾ ਪੈਗਾ ਕਿਤਨੀ ਗੱਲ ਆਖਰ ਦੀ ਦੇਰ ਸੀ ਦਰਿਆ ਪਹਿਲੇ ਨਾਲੋਂ ਵੀ ਜ਼ਿਆਦਾ ਹੜ ਤੇ ਆ ਗਿਆ ਪਾਣੀ ਵਧ ਗਿਆ ਢਾਹ ਪਹਿਲੇ ਨਾਲੋਂ ਵੀ ਜ਼ੋਰ ਦੀ ਲੱਗ ਗਈ ਤਾਂ ਆਪ ਦੇ ਹੱਥ ਜੁੜ ਗਏ ਆਪਨੇ ਸਿਰ ਝੁਕਾਇਆ ਤੇ ਆਪ ਦੇ ਮੂੰਹੋਂ ਇਹ ਬੋਲ ਨਿਕਲੇ ਕੰਦੀ ਵਹਿ ਨਾ ਢਾਏ ਤੂੰ ਵੀ ਲੇਖਾ ਦੇਣਾ ਫਰੀਦਾ ਜਿੱਧਰ ਰੱਬ ਰਜਾਏ ਰਹਿਣ ਤੇ ਦਾਉਂ ਗਾਉਂ ਕਰੇ ਦਰਸ ਲੈ ਤੇ ਰੱਬ ਦੀ ਰਜ਼ਾ ਦੇ ਚਲ ਰਿਹਾ ਹੈ ਇਹ ਤੇ ਰੱਬ ਦੇ ਭੈ ਦੇ ਚਲ ਰਿਹਾ ਹੈ ਤੇ ਜਿੱਧਰ ਰੱਬ ਚਲਾ ਰਿਹਾ ਹੈ ਇਹ ਉਧਰ ਚਲ ਰਿਹਾ ਹੈ ਇਹ ਢਾ ਵੀ ਰੱਬ ਦੀ ਰਜ਼ਾ ਦੇ ਚ ਲੱਗੀ ਹੋਈ ਹੈ ਇਸ ਵਾਸਤੇ ਰੱਬ ਦੀ ਰਜ਼ਾ ਦੇ ਸਾਰੇ ਰਾਜ਼ੀ ਹੋ ਸਾਰੇ ਮਸਤਕ ਝੁਕਾਓ ਸਾਰੇ ਦੁਆ ਕਰੋ ਸਾਰੇ ਹੱਥ ਜੋੜੋ ਏ ਅਕਾਲ ਪੁਰਖ ਹੈ ਰੱਬ ਹੈ ਖੁਦਾ ਜੋ ਤੇਰੀ ਰਜ਼ਾ ਅਸੀਂ ਉਸ ਦੇ ਚ ਰਾਜ਼ੀ ਕਹਿੰਦੇ ਨੇ ਐਸੀ ਦੁਆ ਕਰਦੇ ਆ ਦਰਿਆ ਆਪਣੇ ਸੀਮਤ ਦਾਇਰੇ ਵਿੱਚ ਵਗਣ ਲੱਗ ਪਿਆ ਇਹ ਸਾਖੀ ਇਹ ਸ਼ਲੋਕ ਇਸ ਗੱਲ ਦਾ ਸਬੂਤ ਮੁਹੱਈਆ ਕਰਦਾ ਹੈ ਕਿ ਸਭ ਕੁਝ ਮਰਿਆਦਾ ਦੇ ਚ ਹੈ ਤੇ ਪ੍ਰਭੂ ਭੈ ਦੇ ਚ ਹੈ ਸਾਹਿਬ ਕਹਿੰਦੇ ਨੇ ਅਨੰਤ ਦਰਿਆ ਇਹ ਲੱਖਾਂ ਨਦੀ ਨਾਲੇ ਸਭ ਭੈ ਵਿੱਚ ਚੱਲ ਰਹੇ ਨੇ ਭੈ ਵਿੱਚ ਅਗਨ ਕੜੇ ਵੇਗਾਰ ਇਹ ਜੋ ਅਗਨੀ ਸੇਵਾ ਕਰ ਰਹੀ ਹੈ ਤਰ੍ਹਾਂ ਤਰ੍ਹਾਂ ਦੀ ਅਜੋਕੇ ਯੁੱਗ ਦੇ ਵਿੱਚ ਤੇ ਅਗਨ ਦੀ ਬਹੁਤ ਵੱਡੀ ਸੇਵਾ ਹੈ ਰੇਲਾ ਮੋਟਰਾਂ ਗੱਡੀਆਂ ਅਗ ਦੇ ਆਸਰੇ ਤੇ ਚੱਲ ਰਹੀਆਂ ਨੇ ਔਰ ਇਸ ਤੋਂ ਇਲਾਵਾ بڑے بڑے کارਖਾਨੇ ਅਗ ਦਾ ਹੀ ਇਸਤੇਮਾਲ ਕਰ ਰਹੇ ਨੇ ਮਨੁੱਖ ਦੇ ਸਰੀਰ ਦੇ ਵਿੱਚ ਪਾਚਨ ਸ਼ਕਤੀ ਤੇ ਜ਼ਿੰਦਗੀ ਦੇਣ ਦਾ ਕੰਮ ਅਗ ਕਰ ਰਹੀ ਹੈ ਅਗ ਬਹੁ ਪੱਖੀ ਸੇਵਾ ਵਿੱਚ ਜੁਟੀ ਹੋਈ ਹੈ ਸਾਬ ਕੰਨ ਇਹ ਵੀ ਪਹਿ ਦੇ ਚ ਅਗਰੇ ਮਰਿਆਦਾ ਚ ਨਾ ਹੋਵੇ ਪਹਿ ਦੇ ਚ ਨਾ ਹੋਵੇ ਤੇ ਐਸਾ ਵੀ ਹੋ ਸਕਦਾ ਅਗ ਠੰਡੀ ਹੋ ਸਕਦੀ ਹੈ ਅਗ ਸੇਕ ਦੇਣ ਦੀ ਥਾਂ ਤੇ ਠੰਡ ਦੇਣ ਲੱਗ ਪਵੇ ਕਿ ਜੇ ਅਗ ਠੰਡ ਦੇਣ ਲੱਗ ਪਵੇ ਤਾਂ ਅਗ ਅਗਹੀ ਨਾ ਰਹੀ ਅਗ ਦੀ ਜੋ ਸੇਵਾ ਹੈ ਉਹ ਸੇਵਾ ਹੀ ਨਾ ਰਹੀ ਸੋ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਥੇ ਜੋ ਅਗਨੀ ਹੈ ਇਹ ਵੀ ਪ੍ਰਭੂ ਦੇ ਭੈ ਦੇ ਚੱਲ ਰਹੀ ਹੈ ਕਹਿੰਦੇ ਨੇ ਕਬੀਰ ਦੇ ਘਰ ਨੂੰ ਜਦ ਅਗ ਲੱਗੇ ਤੇ ਘਰ ਸਾਰਾ ਜਲ ਕੇ ਖਾਕ ਹੋਇਆ ਖੱਡੀ ਵੀ ਜਲ ਗਈ ਕਪੜੇ ਵੀ ਜਲ ਗਏ ਸਾਜੋ ਸਮਾਨ ਸਾਰਾ ਜਦ ਘਰ ਦਾ ਜਲਿਆ ਤੇ ਆਪ ਕਹਿੰਦੇ ਨੇ ਆਪੇ ਪਾਵਕ ਆਪੇ ਪਵਨਾ ਜਾਰੇ ਖਸਮ ਤਰਾਖੇ ਕਵਨਾ ਏ ਖਸਮ ਅੱਜ ਤੋਂ ਮੇਰੇ ਘਰ ਦੇ ਵਿੱਚ ਆਇਆ ਹੈ ਅੱਗ ਦੇ ਰੂਪ ਵਿੱਚ ਅੱਜ ਤੋਂ ਮੇਰੇ ਘਰ ਦੇ ਵਿੱਚ ਆਇਆ ਹੈ ਪਵਨ ਦੇ ਰੂਪ ਵਿੱਚ ਤੇ ਜੇ ਤੂੰ ਹੀ ਮੇਰਾ ਘਰ ਸਾੜਨਾ ਤੇ ਬਚਾਏਗਾ ਕੌਣ ਜੇ ਤੂੰ ਹੀ ਅੱਗ ਹੈ ਤੇ ਮੇਰੇ ਘਰ ਨੂੰ ਲੱਗੀ ਹੈ ਏ ਪ੍ਰਭੂ ਹੁਣ ਹੋਰ ਕੌਣ ਰਖਵਾਲਾ ਹੋਵੇਗਾ ਹੁਣ ਹੋਰ ਕੌਣ ਬਚਾ ਦੇਗਾ ਅੱਗ ਦੇ ਵਿੱਚ ਹੀ ਅਕਾਲ ਪੁਰਖ ਦਾ ਰੂਪ ਵੇਖਣਾ ਭਾਅ ਉਹਦੀ ਰਜ਼ਾ ਵੇਖਣਾ ਉਹਦਾ ਹੁਕਮ ਦੇਖਣਾ ਅਗਨੂ ਦੇ ਪ੍ਰਭੂ ਦੀ ਮਰਿਆਦਾ ਦੇ ਵਿੱਚ ਵੇਖ ਕੇ ਭਗਤਾਂ ਦੀ ਇੱਕ ਦ੍ਰਿਸ਼ਟੀ ਆਉਂਦੀ ਏ ਇਹ ਭਗਤਾਂ ਦੀ ਇੱਕ ਸੋਚ ਨਹੀਂ ਆਉਂਦੀ ਏ ਤੋ ਸਤਗੁਰudev ਜੀ ਮਹਾਰਾਜ ਕਹਿੰਦੇ ਨੇ ਭੈ ਵਿੱਚ ਅਗਨ ਕੜੇ ਵੇਗਾਰ ਭੈ ਵਿੱਚ ਧਰਤੀ ਦੱਬੀ ਭਾਰ ਅਨੇਕਾਂ ਤਰ੍ਹਾਂ ਦੇ ਭਾਰ ਦੇ ਥੱਲੇ ਦੱਬੀ ਇਹ ਧਰਤੀ ਜਿਹਦੇ ਤੇ ਪਹਾੜ ਨੇ ਦਰਿਆ ਨੇ ਦਰਖਤ ਨੇ ਪਸ਼ੂ ਪੰਖੀ ਨੇ ਮਨੁੱਖ ਨੇ ਅਨੇਕਾਂ ਤਰ੍ਹਾਂ ਦਾ ਬੋਝ ਲੈ ਕੇ ਜੋ ਇਹ ਧਰਤੀ ਦੱਬੀ ਹੋਈ ਖੜੀ ਏ ਸਤਿਗੁਰਦੇਵ ਜੀ ਕਹਿੰਦੇ ਨੇ ਇਹ ਵੀ ਭੈ ਦੇ ਚ ਇਹ ਵੀ ਕਿਸੇ ਮਰਿਆਦਾ ਅਜਿ ਚ ਇਹ ਬੇਮਰਿਆਦਾ ਨਹੀਂ ਇਹ ਪ੍ਰਭੂ ਦੇ ਭੈ ਤੋਂ ਬਿਨਾ ਨਹੀਂ ਅਗਾਹਾਂ ਚਲ ਕੇ ਆਪ ਫਰਮਾਨ ਕਰਦੇ ਨੇ ਭੈ ਵਿੱਚ ਇੰਦਰ ਫਿਰੇ ਸਿਰ ਭਾਰ ਭੈ ਵਿੱਚ ਰਾਜਾ ਧਰਮ ਦਵਾਰ ਭੈ ਵਿੱਚ ਇੰਦ ਫਿਰੇ ਸਿਰ ਭਾਰ ਇੰਦਰ ਬੱਦਲ ਜੋ ਸਿਰ ਦੇ ਉੱਪਰ ਮੰਡਲਾ ਰਹੇ ਨੇ ਇਸਲਾਮ ਦੇ ਚ ਪਾਣੀ ਦੇ ਦੇਵਤੇ ਨੂੰ ਖਾਜਾ ਖਿਜਰ ਕਹਿੰਦੇ ਨੇ ਸਾਡੇ ਦੇਸ਼ ਦੇ ਵਿੱਚ ਇੰਦਰ ਕਹਿੰਦੇ ਨੇ ਬੱਦਲ ਉੱਪਰ ਮੰਡਲਾ ਰਹੇ ਨੇ ਸਾਬ ਕਦਨ ਇਹ ਵੀ ਪੈ ਰਹੇ ਸੀ ਕਿਸੇ ਮਰਿਆਦਾ ਦੇ ਵਿੱਚ ਉੱਪਰ ਮੰਡਲਾਉਂਦੇ ਪੈ ਨੇ ਤੇ ਫਿਰ ਬਰਸਦੇ ਪੈ ਨੇ ਇਹ ਜੋ ਰਾਜਾ ਧਰਮ ਰਾਜ ਹੈ ਜੋ ਜੀਵਾਂ ਤੇ ਲੇਖ ਲਿਖਦਾ ਹੈ ਇਹ ਜਿਹੜੀ ਮਰਿਆਦਾ ਹੈ ਇਹ ਵੀ ਪ੍ਰਭੂ ਦੇ ਭੈ ਦੇ ਚ ਹੈ ਭੈ ਦੀ ਉਲੰਘਣਾ ਹੋਈ ਤੇ ਬੇਤਰਤੀਬੀ ਹੋ ਜਾਂਦੀ ਹੈ ਇਸ ਵਾਸਤੇ ਪ੍ਰਭੂ ਦਾ ਭੈ ਐਸਾ ਹੈ ਕੋਈ ਵੀ ਜੜ ਚੇਤਨ ਉਸ ਦੀ ਉਲੰਘਣਾ ਨਹੀਂ ਕਰ ਸਕਦਾ ਤਾਂ ਸਤਗੁਰudev ਜੀ ਮਹਾਰਾਜ ਕਹਿੰਦੇ ਨੇ ਕਿ ਧਰਤੀ ਜਿੱਥੇ ਭਾਰ ਲੈ ਕੇ ਖੜੀ ਹੈ ਉੱਥੇ ਸਿਰਾਂ ਦੇ ਉੱਤੇ ਭਾਰ ਬਣ ਕੇ ਤੇ ਪਾਣੀ ਵਰਸਾਰਿਆ ਜੋ ਇੰਦਰ ਹੈ ਇਹ ਵੀ ਭੈ ਦੇ ਚ ਔਰ ਇਹ ਧਰਮ ਰਾਜ ਜੋ ਜੀਵਾਂ ਦੇ ਕਰਮ ਪਿਆ ਲਿਖਦਾ ਹੈ ਇਹ ਵੀ ਭੈ ਦੇ ਚ ਹੈ ਭੈ ਵਿੱਚ ਸੂਰਜ ਭੈ ਵਿੱਚ ਚੰਦ ਕੋਹ ਕਰੋੜੀ ਚਲਤ ਨ ਅੰਤ ਜੋ ਅਨੰਤ ਕੋ ਕਰੋੜਾਂ ਮਹੀਨ ਦੀ ਯਾਤਰਾ ਕਰਦੇ ਨੇ ਚੰ드ਮਾ ਸੂर्य ਇਤਿਆਦ ਇਹ ਸਾਰੇ ਦੇ ਸਾਰੇ ਭੈ ਦੇ ਵਿੱਚ ਨੇ ਮਰਿਆਦਾ ਦੇ ਵਿੱਚ ਨੇ ਸਤਿਗੁਰਦੇਵ ਜੀ ਮਹਾਰਾਜ ਅਗਾਹ ਚੱਲ ਕੇ ਕਹਿੰਦੇ ਨੇ ਭੈ ਵਿੱਚ ਜੋਦ ਮਹਾਬਲ ਸੂਰ ਭਾਵੇਂ ਕੋਈ ਜੋਦਾ ਹੈ ਮਹਾਬਲੀ ਹੈ ਸੂਰਮਾ ਹੈ ਪਰ ਉਹ ਵੀ ਭੈ ਦੇ ਵਿੱਚ ਹੈ ਉਹ ਵੀ ਡਰ ਦੇ ਵਿੱਚ ਹੈ ਕਦੀ ਬਗੌਰ ਮੁਤਾਲਾ करिए ਡਰ ਵੀ ਹੂੰ ਕੋਈ ਵੀ ਨਹੀਂ ਹੈ